ਆਪ੍ਰੇਸ਼ਨ ਸਿੰਦੂਰ' ਦੀ ਸਫਲਤਾ ਨੂੰ ਲੈ ਕੇ ਪਠਾਨਕੋਟ ਵਿਖੇ ਮੇਜਰ ਜਨਰਲ ਸੁਰੇਸ਼ ਖਜੂਰੀਆ A B S M ਦੀ ਅਗਵਾਈ ਦੇ ਹੇਠ ਰਾਸ਼ਟਰੀ ਸੁਰੱਖਿਆ ਨਾਗਰਿਕ ਮੰਚ ਦੇ ਵੱਲੋਂ ਇੱਕ ਵਿਸ਼ਾਲ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ। ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਉਂਦਿਆਂ ਭਾਰੀ ਗਿਣਤੀ ਦੇ ਵਿੱਚ ਜ਼ਿਲ੍ਹੇ ਦੇ ਵੱਖ-ਵੱਖ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸੰਗਠਨਾਂ ਦੇ ਨੁਮਾਇੰਦੇ ਤੇ ਆਮ ਲੋਕਾਂ ਦੇ ਨਾਲ-ਨਾਲ ਪ੍ਰਤਾਪ ਵਰਲਡ ਸਕੂਲ ਦੇ ਵਿਦਿਆਰਥੀ ਤੇ ਇਸ ਦੇ ਨਾਲ ਡਾਇਰੈਕਟਰ ਸੰਨੀ ਮਹਾਜਨ, ਪ੍ਰਿੰਸੀਪਲ ਸ਼ੁਭਰਾ ਰਾਣੀ ਦੀ ਅਗਵਾਈ ਦੇ ਵਿੱਚ ਇਸ ਤਿਰੰਗਾ ਯਾਤਰਾ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਵੀ ਪਹੁੰਚੇ। ਤਾਂ ਉਕਤ ਤਿਰੰਗਾ ਯਾਤਰਾ ਪਠਾਨਕੋਟ ਰੇਲਵੇ ਸਟੇਸ਼ਨ ਦੇ ਗੇਟਾਂ ਤੋਂ ਸ਼ੁਰੂ ਹੋਈ, ਸ਼ਹਿਰ ਦੇ ਵੱਖ-ਵੱਖ ਰਸਤਿਆਂ ਤੋਂ ਲੰਘਦੀ ਹੋਈ ਸ਼ਹੀਦ ਚੌਕ ਘਾੜੀ ਅਹਾਤਾ ਵਿਖੇ ਸਮਾਪਤ ਹੋਈ। ਇਸ ਮੌਕੇ ਵਿਧਾਇਕ ਅਸ਼ਵਨੀ ਸ਼ਰਮਾ, ਸਾਬਕਾ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ, ਸਾਬਕਾ ਵਿਧਾਇਕਾ ਸੀਮਾ ਦੇਵੀ ਵੀ ਮੌਜੂਦ ਰਹੇ ਨੇ ਤੇ ਇਸ ਨਾਲ ਹੋਰ ਲੀਡਰ, ਸੋਸ਼ਲ ਵਰਕਰ ਤੇ ਕਈ ਲੋਕ ਵੀ ਮੌਜੂਦ ਰਹੇ।
ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਸ਼ ਦੇ ਲੋਕਾਂ ਨੂੰ ਜਗਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਫੌਜੀ ਸੈਨਿਕਾਂ ਦੀ ਕਿ ਦੇਸ਼ ਆਪਣੀ ਤਿੰਨਾਂ ਪ੍ਰਕਾਰ ਦੀਆਂ ਫੌਜਾਂ ਦਾ, ਨੇਵੀ ਦਾ, ਪੈਦਲ ਸੈਨਾ ਦਾ, ਹਵਾਈ ਸੈਨਾ ਦਾ ਸਿਰ ਝੁਕਾ ਕੇ ਨਮਨ ਕਰਦੀ ਹੈ। ਪਾਕਿਸਤਾਨ ਨੂੰ ਸ਼ਾਇਦ ਇਸ ਗੱਲ ਦਾ ਭੁਲੇਖਾ ਸੀਗਾ ਕਿ ਅਸੀਂ ਇਹ ਜੰਗ ਜਿੱਤ ਜਾਣੀ ਹੈ। ਦੋ ਦਿਨ ਦੀ ਜੰਗ 'ਚ ਪਾਕਿਸਤਾਨ ਨੂੰ ਇਹ ਪਤਾ ਲੱਗਿਆ ਕਿ ਹਿੰਦੁਸਤਾਨ ਦੁਨੀਆ ਦੀ ਇੱਕ ਬਹੁਤ ਵੱਡੀ ਤਾਕਤ ਹੈ ਔਰ ਇਸ ਨੂੰ ਹਰਾਉਣਾ ਬਹੁਤ ਮੁਸ਼ਕਲ ਹੈ। ਉਹਨਾਂ ਨੇ ਗਿੜਗਿੜਾ ਕੇ ਸਿਰ ਝੁਕਾ ਕੇ ਔਰ ਹਿੰਦੁਸਤਾਨ ਦੇ ਅੱਗੇ ਗਿੜਗਿੜਾ ਕੇ ਕਿਹਾ ਕਿ ਅਸੀਂ ਨੇ ਆਪਣਾ ਸਮਰਪਣ ਕਰਨੇ ਹੈ। ਪਹਿਲੇ ਵੀ ਉਹਨਾਂ ਨੇ ਕੀਤਾ, ਉੱਨੀ ਸੌ ਪੈਂਹਠ ਦੀ ਲੜਾਈ 'ਚ ਸ਼ਾਸਤਰੀ ਜੀ ਵੇਲੇ, ਉੱਨੀ ਸੌ ਇਕਹੱਤਰ 'ਚ ਇੰਦਰਾ ਗਾਂਧੀ ਜੀ ਆਇਰਨ ਲੇਡੀ ਸੀ ਉਸ ਵੇਲੇ, ਉੱਨੀ ਸੌ ਨੜਿਨਵੇਂ ਵਾਜਪੇਈ ਦੇ ਵੇਲੇ, ਹਮੇਸ਼ਾ ਡਿਫੀਟ ਖਾਧੀ ਹੈ। ਔਰ ਅੱਜ ਵੀ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਪਾਕਿਸਤਾਨ ਕੋਈ ਐਸੀ ਹਿਮਾਕਤ ਨਾ ਕਰੇ ਕਿ ਉਹਦਾ ਨਾਮੋ ਨਿਸ਼ਾਨ ਮਿਟ ਜਾਏ। ਅਸੀਂ ਹਿੰਦੁਸਤਾਨ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤੀ ਸੈਨਾ ਜ਼ਿੰਦਾਬਾਦ। ਔਰ ਜਿਹੜੇ ਫੌਜੀ ਇੱਥੇ ਆਏ ਆ, ਖਾਸ ਕਰਕੇ ਮੈਂ ਉਹਨਾਂ ਦਾ ਬਹੁਤ ਰਿਣੀ ਹਾਂ, ਜਿੰਨੇ ਵੀ ਆਏ ਆ, ਜਿਸ ਰੈਂਕ 'ਤੇ ਵੀ ਆਏ ਫੌਜੀ, ਮੈਂ ਉਹਨਾਂ ਸਭ ਦਾ ਬਹੁਤ ਧੰਨਵਾਦੀ ਹਾਂ।
ਪੂਰੇ ਦੇਸ਼ ਦੇ ਅੰਦਰ ਹੀ ਆਪ੍ਰੇਸ਼ਨ ਸਿੰਦੂਰ ਦੇ ਅੰਦਰ ਜਿਸ ਪ੍ਰਕਾਰ ਤਿੰਨਾਂ ਸੈਨਾ ਨੇ ਆਪਣਾ ਪਰਾਕਰਮ ਦਿਖਾਇਆ ਹੈ, ਉਹਨਾਂ ਦੇ ਪਰਾਕਰਮ ਨੂੰ, ਉਹਨਾਂ ਦੀ ਵੀਰਤਾ ਨੂੰ, ਉਹਨਾਂ ਦੇ ਸ਼ੌਰਿਆ ਨੂੰ ਪ੍ਰਣਾਮ ਕਰਨ ਦੇ ਲਈ, ਉਹਨਾਂ ਦਾ ਅਭਿਨੰਦਨ ਕਰਨ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ ਮਾਂ ਭਾਰਤੀ ਦੇ ਉਹਨਾਂ ਸਾਰੇ ਸਪੂਤਾਂ ਦਾ ਗੁਣਗਾਨ ਕਰਨ ਦੇ ਲਈ ਇਹ ਤਿਰੰਗਾ ਯਾਤਰਾ ਜਿਹੜੀ ਹੈ, ਇਹ ਕੱਢੀ ਜਾ ਰਹੀ ਹੈ। ਔਰ ਇਹਦੇ ਅੰਦਰ ਜਨਰਲ ਖਜੂਰੀਆ ਸਾਹਿਬ, ਪੂਰੇ ਬਾਕੀ ਸਾਰੇ ਸਾਥੀ, ਪੋਲੀਟੀਕਲ ਪਾਰਟੀਆਂ ਦੇ ਲੋਕ, ਸਮਾਜਿਕ, ਧਾਰਮਿਕ, ਵਪਾਰਿਕ ਔਰ ਸਮਾਜ ਦੀ ਸੇਵਾ ਕਰਨ ਵਾਲੀਆਂ ਐਨ ਜੀ ਓਜ਼, ਅਲੱਗ-ਅਲੱਗ ਆਯਾਮ, ਕਿ ਅਸੀਂ ਸਾਰੇ ਹਿੰਦੁਸਤਾਨੀ ਆ ਪਹਿਲਾਂ, ਅਸੀਂ ਸਾਰੇ ਪਹਿਲਾਂ ਭਾਰਤ ਮਾਤਾ ਦੇ ਪੁੱਤਰ ਹੈਗੇ ਆ। ਔਰ ਜਦੋਂ ਜਦੋਂ ਇਸ ਦੇਸ਼ ਦੇ ਉੱਤੇ ਕੋਈ ਸੰਕਟ ਆਂਦਾ ਹੈ ਤੇ ਅਸੀਂ ਸਾਰੇ ਇਕਜੁੱਟਤਾ ਦੇ ਨਾਲ ਉਹਦਾ ਸਾਹਮਣਾ ਕਰਦੇ ਹਾਂ। ਔਰ ਅੱਜ ਆਪਰੇਸ਼ਨ ਸਿੰਦੂਰ ਦੀ ਚਰਚਾ ਜਿਹੜੀ ਹੈ, ਪੂਰੇ ਵਿਸ਼ਵ ਦੇ ਅੰਦਰ ਹੋ ਰਹੀ ਹੈ। ਔਰ ਰਕਸ਼ਾ ਮੰਤਰੀ ਜੀ ਨੇ ਬਿਲਕੁਲ ਠੀਕ ਕਿਹਾ ਕਿ ਜਿਸ ਤਰੀਕੇ ਨਾਲ ਨਾਸ਼ਤਾ ਕਰਨ 'ਚ ਤੇਈ ਮਿੰਟ ਲੱਗਦੇ ਨੇ, ਤੇਈ ਮਿੰਟ 'ਚ ਇੱਕ ਦੇਸ਼ ਨੂੰ ਪੂਰੀ ਤਰ੍ਹਾਂ ਨਾਲ ਘੁਟਨਿਆਂ ਤੇ ਲਿਆ- ਲੈਣ ਦਾ ਔਰ ਉਹਨ ਸੀਜ਼ਫਾਇਰ ਦੀ ਗੁਹਾਰ ਲਗਾਈ। ਲੇਕਿਨ ਆਪਰੇਸ਼ਨ ਸਿੰਦੂਰ ਅਜੇ ਵੀ ਸਥਗਿਤ ਹੈ, ਸਮਾਪਤ ਨਹੀਂ ਹੈ। ਜਿਨ੍ਹਾਂ ਨੇ ਸਾਡੀਆਂ ਭੈਣਾਂ ਦਾ ਸੰਦੂਰ ਮਿਟਾਇਆ ਸੀ, ਜਿਨ੍ਹਾਂ ਨੇ ਸਾਡੀ ਅਣਖ ਨੂੰ ਜਗਾਇਆ ਸੀ, ਉਹਨਾਂ ਨੂੰ ਉਹਨਾਂ ਦੀ ਕਬਰ ਤੱਕ ਪਹੁੰਚਾਉਣ ਦਾ ਕੰਮ ਭਾਰਤ ਦੀਆਂ ਤਿੰਨਾਂ ਸੈਨਾਵਾਂ ਨੇ ਕੀਤਾ। ਉਹਨਾਂ ਦਾ ਯਸ਼ੋਗਾਨ ਕਰਨ ਦਾ ਇਹ ਦਿਨ ਹੈ ਅੱਜ। ਉਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਲਗਭਗ ਛੇ ਸਵਾ ਛੇ ਦੇ ਕਰੀਬ ਕਰੀਬ ਅਸੀਂ ਇੱਥੋਂ ਨਿਕਲਾਂਗੇ ਔਰ ਸ਼ਹੀਦੀ ਚੌਂਕ ਤੱਕ ਆਪਣੇ ਉਹਨਾਂ ਸੈਨਿਕਾਂ ਦਾ ਨਮਨ ਔਰ ਉਹਨਾਂ ਦਾ ਜੈਘੋਸ਼ ਕਰਾਂਗੇ।
ਆਪ੍ਰੇਸ਼ਨ ਸਿੰਦੂਰ ਦੀ ਕਾਮਯਾਬੀ 'ਚ ਤਿਰੰਗਾ ਯਾਤਰਾ ਪਠਾਨਕੋਟ 'ਚ ਨਿਕਲ ਰਹੀ ਹੈ ਔਰ ਤੁਸੀਂ ਦੇਖ ਰਹੇ ਹੋ ਜਨ ਸੈਲਾਬ, ਸਾਰਾ ਪਠਾਨਕੋਟ, ਹਰ ਵਰਗ ਦੇ ਲੋਕੀ ਇੱਥੇ ਅੱਜ ਮੌਜੂਦ ਨੇ ਔਰ ਮੈਂ ਆਪ ਇਤਨਾ ਰੋਮਾਂਚਿਤ ਫੀਲ ਕਰ ਰਿਹਾ, ਰੋਂਗਟੇ ਖੜੇ ਹੋ ਰਹੇ ਨੇ। ਔਰ ਸਾਨੂੰ ਮਾਣ ਹੈ ਆਪਣੇ ਦੇਸ਼ ਤੇ, ਸਾਡੇ ਦੇਸ਼ ਦੀ ਆਰਮੀ ਤੇ, ਭਾਰਤੀ ਸੈਨਾ ਤੇ, ਸਾਡੇ ਕੇਂਦਰੀ ਨੇਤਰਤਵ ਤੇ, ਮੋਦੀ ਜੀ ਤੇ ਔਰ ਸਾਰਿਆਂ ਨੂੰ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਦੀ ਬਹੁਤ ਬਹੁਤ ਵਧਾਈ। ਜੈ ਹਿੰਦ।
पर को पहलगाम में जो कुछ हुआ, वो देश की अस्मिता पर गहरी चोट था, जिसमें हमारे छब्बीस जो हमारे निर्दोष पर्यटक थे, उनका लहू बहा घाटी में और वो सिंदूर की कीमत पाकिस्तान को चुकानी पड़ी। जैसे जनरल साहब ने बोला कि तेईस मिनट के अंदर ही पाकिस्तान को घुटनों पर ला दिया। और आज ये तिरंगा यात्रा समर्पित है उन अपने शौर्य वीरों को, अपने उन जांबाज सैनिकों को, जिन्होंने अपनी जान की परवाह किए बिना अपने उन छब्बीस बहनों के सुहाग का बदला ले लिया और पाकिस्तान के घर में घुसकर उन्हें धूल चटाई। और आज शहीदों के परिवार, पूर्व सैनिक, Indian Air Force, Indian Navy और बी एस एफ और भारतीय सेना के पूर्व सैनिक जो हैं, इस तिरंगा यात्रा की शोभा बढ़ा रहे हैं। और मैं समझता हूं कि ऐसी यात्रा से हमारे उन शौर्यवीर जो हमारे सीमाओं के प्रहरी हैं, उनका हौसला बढ़ेगा और ये महसूस करेंगे कि आज देश उनके साथ खड़ा है। सो एक बार फिर मैं जितने भी यहाँ पे लोग आए हैं इस तिरंगा यात्रा में शामिल होने के लिए, जात पात से ऊपर उठकर, राजनीति से ऊपर उठकर, ये एक एकता का सबूत है और यही एकता हिंदुस्तान को आगे बढ़ने के लिए प्रेरित करती है। धन्यवाद। जय हिंद, जय भारत।
ਆਪ੍ਰੇਸ਼ਨ ਸਿੰਦੂਰ ਕੀ ਜਿਸ ਪ੍ਰਕਾਰ ਸਫਲਤਾ ਹੋਈ ਹੈ, ਪੂਰੇ ਸੰਸਾਰ 'ਚ ਆਪਰੇਸ਼ਨ ਸਿੰਦੂਰ ਇੱਕ ਨਾਮ ਬਣ ਕੇ ਰਹਿ ਗਿਆ ਹੈ, ਜਿਸ ਦੇ ਉੱਪਰ ਕਾਫੀ ਸਟੱਡੀਜ਼ ਹੋ ਰਹੀਆਂ ਨੇ। ਕਿਸੇ ਵੀ ਦੇਸ਼ ਨੇ ਅੱਜ ਤੱਕ ਤਿੰਨ ਦਿਨਾਂ ਦੇ ਵਿੱਚ, ਅੱਠ ਤੋਂ ਲੈ ਕੇ ਦਸ ਤੱਕ, ਤਿੰਨ ਦਿਨਾਂ ਦੇ ਵਿੱਚ ਜਿਸ ਪ੍ਰਕਾਰ ਇੱਕ ਦੂਜੀ ਕੰਟਰੀ ਨੂੰ ਆਪਣੇ ਘੁਟਨਿਆਂ ਤੇ ਲਿਆਤਾ, ਉਹਨਾਂ ਨੂੰ ਸੀਜ਼ਫਾਇਰ ਕਰਨ ਲਈ ਮਜਬੂਰ ਕਰਤਾ, ਉਹਦੇ ਲਈ ਉਹ ਸੂਰਵੀਰ ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ ਹੈ। ਇਸ ਤੋਂ ਪਹਿਲੇ ਵੀ ਅਸੀਂ ਪੈਂਹਠ, ਇਕਹੱਤਰ ਦੀ ਲੜਾਈ ਲੜੀ ਹੈ, ਕਾਰਗਿਲ ਲੜਿਆ ਉਹਨਾਂ ਨਾਲ, ਲੇਕਿਨ ਇਸ ਪ੍ਰਕਾਰ ਦੀ ਸਫਲਤਾ ਇੱਕ ਪਹਿਲਾ ਨਮੂਨਾ ਹੈ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋ ਰਹੇ ਹਾਂ, ਜਿਨ੍ਹਾਂ ਵਿੱਚ ਐਕਸ ਸਰਵਿਸਮੈਨ ਹਨ, ਸਾਡੀ ਵੀਰਾਂਗਨਾ ਵੀਰਾਂਗਨਾ ਦੇ ਉਹਨਾਂ ਦੇ ਸਾਡੇ ਵੀਰਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ, ਸਾਰੇ ਪੇਸ਼ੇ ਤੋਂ, ਹਰ ਕਮਿਊਨਿਟੀ ਦੇ, ਹਰ ਜਾਤੀ, ਹਰ ਧਰਮ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ ਪਠਾਨਕੋਟ ਦੇ, ਇਹ ਦਿਖਾਉਣ ਲਈ ਕਿ ਅਸੀਂ ਸਾਰੇ ਸਿਵਲੀਅਨ ਜਿੰਨੇ ਵੀ ਹੈ, ਕਿਸੇ ਵੀ ਰੂਪ 'ਚ ਹੈ, ਅਸੀਂ ਤੁਹਾਡੇ ਨਾਲ ਹੈ। ਜਿਸ ਝੰਡੇ ਦੇ ਲਈ ਤੁਸੀਂ ਆਪਣੀ ਜਾਨ ਦੀ ਬਾਜੀ ਲਗਾਈ ਸੀ, ਅਸੀਂ ਉਹੀ ਝੰਡਾ ਅੱਜ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲਾਂਗੇ, ਤੁਹਾਡਾ ਧੰਨਵਾਦ ਕਰਾਂਗੇ। ਤੇ ਉਹਦੇ ਨਾਲ ਹੀ ਨਾਲ ਅਸੀਂ ਕੌਮ ਨੂੰ ਪੂਰੇ ਇੱਕ ਸੰਦੇਸ਼ ਵੀ ਦੇਣਾ ਚਾਹਾਂਗੇ ਕਿ ਇਹ ਝੰਡਾ ਜਿਹਨੂੰ ਤਿੰਨੋਂ ਸੈਨਾ ਉਠਾ ਕੇ ਉੱਚਾ ਉਠਾ ਉਠਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅਸੀਂ ਆਪਣੇ ਸਹਿਯੋਗ ਪੂਰਾ ਪੂਰਾ ਉਹਨਾਂ ਨੂੰ ਦੇਵਾਂਗੇ।